ਤਾਂ ਸਾਡੀਆਂ ਤਿੱਲੇ ਵਾਲੀਆਂ ਨੇ ਨਾ, ਹੁਣ ਤਾਂ ਅਸੀਂ ਜਰਾਬਾਂ ਪਾ ਕੀਰਤਨ ਕਰਦੇ ਤੇ ਗੁਰੂ ਕੀ ਹਜ਼ੂਰੀ ਵਿੱਚ ਵੀ ਜਰਾਬਾਂ ਨਹੀਂ ਲਾਹੁੰਦੇ। ਮੈਨੂੰ ਕਈ ਬੰਦੇ ਕਹਿੰਦੇ ਵੀ ਗਿਆਨੀ ਚਿੱਟੀਆਂ ਜਰਾਬਾਂ ਪਾ ਗੁਰਦੁਆਰੇ ਆਉਂਦੇ ਨੇ ਕਿਉਂ ਦੇ? ਮੈਂ ਕਿਹਾ ਖੱਫਣ ਦੀ ਰਿਹਰਸਲ ਕਰਦੇ ਨੇ, ਕਿਉਂ ਖੱਫਣ ਵੀ ਚਿੱਟਾ ਹੋਣਾ ਹੈ ਤੇ ਜਰਾਬਾਂ ਵੀ ਚਿੱਟੀਆਂ। ਉਹ ਤੁਹਾਡਾ ਬੇੜਾ ਗਰਕ ਹੋ ਜੇ ਮਸੰਦੋ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਜਰਾਬਾਂ ਪਾ ਕੇ ਆਉਂਦੇ ਹੋ, ਤੁਹਾਨੂੰ ਗੁਰੂ ਕੀ ਬਾਣੀ ਦੀਆਂ ਪੰਕਤੀਆਂ ਭੁੱਲ ਗਈਆਂ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੇ ਮੋਕੋ ਕਰ ਸੰਤਨ ਕੀ ਧੂਰੇ। ਤੁਹਾਨੂੰ ਭਾਈ ਗੁਰਦਾਸ ਦੇ ਪਾਵਨ ਬਚਨ ਭੁੱਲ ਗਏ। ਮਸਤਕ ਲੱਗੇ ਸਾਧ ਰੇਣ ਵੱਡ ਭਾਗ ਜਿਨ੍ਹਾਂ ਦੇ, ਮੇਰੀ ਖੱਲੋਂ ਮੌਜੜੇ ਗੁਰਸਿੱਖ ਹੰਢਾਂਦੇ। ਇਹ ਗੁਰੂ ਨਾਨਕ ਦੇ ਦਰ ਦੀ ਧੂੜੀ ਹੈ ਜਿਹੜੀ ਬੰਦੇ ਦੇ ਰੇਖ 'ਚ ਮੇਖ ਮਾਰ ਦਿੰਦੀ ਹੈ, ਜਿਹੜੀ ਤਕਦੀਰ ਬਦਲ ਦਿੰਦੀ ਹੈ। ਤੇ ਅਸੀਂ ਕਹਿੰਦੇ ਵੀ ਗੁਰਦੁਆਰੇ ਦੀ ਮਿੱਟੀ ਵੀ ਸਾਡੇ ਮੱਥੇ ਤੇ ਨਾ ਲੱਗੇ। ਥੋੜਾ ਜਿਹਾ ਬਾਕੀ ਪ੍ਰਸੰਗ ਮੈਂ ਬਾਅਦ ਵਿੱਚ ਸਾਂਝਾ ਕਰਾਂਗਾ। ਇਹ ਬੜੀ ਇੱਕ ਕੀਮਤੀ ਗੱਲ ਮੈਨੂੰ ਚੇਤੇ ਆ ਗਈ ਵੀ ਗੁਰਦੁਆਰੇ ਦੀ ਗੁਰਸਿੱਖਾਂ ਦੀ ਧੂੜੀ ਦੀ ਕਰਾਮਾਤ ਕੀ ਹੈ। ਸਾਡੇ ਸਿੱਖ ਇਤਿਹਾਸ ਵਿੱਚ ਸਰਦਾਰ ਸ਼ਬੇਗ ਸਿੰਘ ਤੇ ਸਰਦਾਰ ਸ਼ਹਿਬਾਜ਼ ਸਿੰਘ ਦੀ ਸ਼ਹੀਦੀ ਦਾ ਪ੍ਰਸੰਗ ਆਉਂਦਾ ਹੈ। ਇਹ ਦੋਵੇਂ ਪਿਓ ਪੁੱਤਰ ਸਨ, ਇਕਨੋਮਿਕਲੀ ਬੜੇ ਅਮੀਰ ਸਨ ਔਰ ਉਹਨੂੰ ਆਮ ਕਰਕੇ ਸਿੱਖਾਂ ਦਾ ਪਹਿਲਾ ਵਕੀਲ ਵੀ ਕਿਹਾ ਜਾਂਦਾ, ਕਿਉਂਕਿ ਜਦੋਂ ਨਵਾਬੀ ਲੈ ਕੇ ਗਏ ਨੇ ਤੇ ਇਹ ਮੈਸੇਜ, ਇਹ ਸੁਨੇਹਾ ਸਰਦਾਰ ਸ਼ਬੇਗ ਸਿੰਘ ਲੈ ਕੇ ਗਿਆ ਸੀ। ਜ਼ਕਰੀਆ ਖਾਨ ਦੇ ਨਾਲ ਇਹਨੇ ਫਾਰਸੀ ਦੀ ਤਲੀਮ ਲਈ ਹੈ ਸਰਦਾਰ ਸ਼ਬੇਗ ਸਿੰਘ ਨੇ। ਜ਼ਕਰੀਆ ਖਾਨ ਨੇ ਆਖਿਆ, ਸ਼ਬੇਗ ਸਿੰਘਾ, ਮੈਂ ਚਾਹੁੰਦਾ ਵੀ ਜਿਹੜੀ ਆਪਣੀ ਦੋਸਤੀ ਰਿਸ਼ਤੇਦਾਰੀ ਵਿੱਚ ਬਦਲ ਜਾਏ। ਸਰਦਾਰ ਸ਼ਬੇਗ ਸਿੰਘ ਨੇ ਆਖਿਆ, ਖਾਨ ਸਾਹਿਬ, ਮੀਆਂ ਜੀ, ਮੈਂ ਤੁਹਾਡੀ ਬੁਝਾਰਤ ਨੂੰ ਸਮਝਿਆ ਨਹੀਂ। ਜ਼ਕਰੀਆ ਖਾਨ ਕਹਿਣ ਲੱਗਾ, ਸ਼ਬੇਗ ਸਿੰਘਾ, ਮੈਂ ਤੇਰੇ ਸ਼ਬਾਜ਼ ਨੂੰ ਤੱਕਿਆ, ਮੈਨੂੰ ਬੜਾ ਪਿਆਰਾ ਲੱਗਦਾ ਹੈ। ਕਹਿਣ ਲੱਗਾ, ਸ਼ਬੇਗ ਸਿੰਘਾ, ਮੈਂ ਸ਼ਬਾਜ਼ ਨੂੰ ਤੱਕਿਆ ਤੇ ਮੇਰੇ ਮਨ ਦਾ ਫੁਰਨਾ ਕਿ ਮੈਂ ਆਪਣੀ ਬੇਟੀ ਦਾ ਨਿਕਾਹ ਤੇਰੇ ਪੁੱਤ ਨਾਲ ਕਰ ਦਿਆਂ। ਜਦੋਂ ਇਹ ਗੱਲ ਕਹੀ, ਸਰਦਾਰ ਸ਼ਬੇਗ ਸਿੰਘ ਵਿਚਾਰਾਂ ਵਿੱਚ ਪੈ ਗਿਆ। ਸ਼ਬਾਜ਼ ਸਿੰਘ ਨਾਲ ਸੰਪਰਕ ਕੀਤਾ। ਜਵਾਨੀ ਦਾ ਪੀੜ ਇੱਕ ਬੜਾ ਖਤਰਨਾਕ ਹੈ। ਗੁਰਮੁਖ ਜਨੋ, ਸ਼ਬੇਗ ਸਿੰਘ ਨੂੰ ਜਦੋਂ ਪੁੱਛਿਆ ਤੇ ਚੁੱਪ ਹੋ ਗਿਆ ਤੇ ਸ਼ਬਾਜ਼ ਸਿੰਘ ਕਹਿਣ ਲੱਗਾ, ਸਲਾਹ ਕਰ ਲੈਂਦੇ ਹਾਂ। ਜਿਹੜੀ ਸਲਾਹ ਹੁੰਦੀ ਹੈ ਨਾ, ਇਹਦਾ ਭਾਵ ਹੁੰਦਾ ਅੱਧੀ ਨਾ ਤੇ ਅੱਧੀ ਹਾਂ। ਮਨ ਚਿੱਤੇ ਪੁਣੇ ਚ ਹੁੰਦਾ ਹੈ। ਜਦੋਂ ਪੁੱਤਰ ਨੇ ਗੱਲ ਕਹੀ, ਪਿਓ ਦਾ ਕਾਲਜਾ ਕੰਬਿਆ, ਡਿਪਲੋਮੇਸੀ ਵਰਤੀ ਉਹਨੇ। ਕਹਿਣ ਲੱਗਾ, ਜੀ ਕਾਕਾ ਮੰਨਦਾ ਤੇ ਮੈਨੂੰ ਕੀ ਇਤਰਾਜ਼ ਹੈ, ਸਾਨੂੰ ਦੋਵਾਂ ਨੂੰ ਇਕੱਠਿਆਂ ਕਰੋ, ਇੱਕ ਹਵਾਲਾਤ ਕਮਰੇ ਵਿੱਚ ਬੰਦ ਕੀਤਾ ਗਿਆ। ਮੈਂ ਬੇਨਤੀ ਕਰਦਾ ਗੁਰੂ ਕੇ ਸਿੱਖੋ, ਗੁਰਦੁਆਰੇ ਜਰਾਬਾਂ ਪਾ ਕੇ ਨਾ ਆਇਆ ਕਰੋ। ਗੁਰੂ ਨਾਨਕ ਦੇ ਦਰ ਦੀ ਜਿਹੜੀ ਮਿੱਟੀ ਹੈ, ਇਹ ਕਰਮ ਬਦਲ ਦਿੰਦੀ ਜੇ, ਕਰਮ ਇਹ ਕਰਾਮਾਤੀ ਜੇ ਗੁਰੂ ਨਾਨਕ ਦੇ ਦਰ ਦੀ ਮਿੱਟੀ। ਆਪਾਂ ਸਾਰੇ ਸਿੱਖ ਰਾਤ ਨੂੰ ਸੌਣ ਲੱਗਿਆਂ ਜਿੰਨਾ ਚਿਰ ਪੰਕਤੀਆਂ ਨਾ ਪੜ੍ਹੀਏ, ਸਾਡਾ ਨੇਮ ਨਹੀਂ ਪੂਰਾ ਹੁੰਦਾ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਸੁਖਮਨੀ ਸਾਹਿਬ ਦਾ ਪਾਠ ਕੀਤਾ, ਅਰਦਾਸ ਕੀਤੀ, ਬਾਜਾਂ ਵਾਲਿਆ ਬਾਪੂ ਮਸਲਾ ਸਾਂਝਾ ਹੈ, ਤੇਰਾ ਇਹ ਨਾਦੀ ਪੁੱਤਰ ਹੈ, ਮੇਰਾ ਬਿੰਦੀ ਪੁੱਤਰ ਹੈ, ਮੈਂ ਚਾਹੁੰਦਾ ਘੋੜੀ ਤੇ ਚੜ੍ਹੇ ਜਾਂ ਨਾ ਚੜ੍ਹੇ, ਚਰਖੜੀ ਤੇ ਚੜ੍ਹ ਜਾਏ, ਪਰ ਤੇਥੋਂ ਬੇਮੁਖ ਨਾ ਹੋਵੇ। ਗੁਰੂ ਕੇ ਸਿੱਖ ਨੇ ਅਰਦਾਸ ਕਰਕੇ ਆਪਣਾ ਛਿੱਤਰ ਆਪਣੇ ਪੁੱਤ ਦੇ ਮੱਥੇ ਤੇ ਮਾਰ ਕੇ ਜੈਕਾਰਾ ਛੱਡ ਕੇ ਆਖਿਆ, ਜ਼ਕਰੀਆ ਖਾਂ ਤੂੰ ਤਾਂ ਕੀ, ਤੇਰਾ ਪਿਓ ਵੀ ਆ ਜਾਏ, ਮੇਰੇ ਪੁੱਤਰ ਨੂੰ ਮੁਸਲਮਾਨ ਨਹੀਂ ਕਰ ਸਕਦਾ, ਕਿਉਂਕਿ ਮੈਂ ਆਪਣੇ ਪੁੱਤਰ ਦੀਆਂ ਰੇਖਾ ਬਦਲ ਦਿੱਤੀਆਂ ਨੇ, ਕਰਮ ਬਦਲ ਦਿੱਤੇ ਨੇ। ਇਸ ਕਰਕੇ ਗੁਰੂ ਕੇ ਸਿੱਖੋ, ਜਿਹੜੀ ਚਰਨ ਧੂੜ ਹੈ ਨਾ, ਇਹਦੀ ਬੜੀ ਮਾਨਤਾ ਹੈ।